108 ਪਾਠ 41 ਦਿਨ ਕਰਕੇ ਦੇਖੋ ਤੁਹਾਨੂੰ ਸੁਪਨਾ ਸੁੱਖਾਂ ਦੀ ਪ੍ਰਾਪਤੀ ਹੋਣੀ ਆਰੰਭ ਹੋ ਜਾਵੇਗੀ ਮਾਜ ਮਹੱਲਾ ਪੰਜਮਾ ਸਭੇ ਸੁਖ ਭਈ ਪ੍ਰਭ ਤੁਠੇ ਗੁਰਪੂਰੇ ਕੇ ਚਰਨ ਮੰਤਰ ਉਠੇ ਸਹਿ ਸਮਾਦ ਲੱਗੀ ਲਿਵ ਅੰਤਰ ਸੂਰ ਸੋਈ ਜਾਣੇ ਜੀਉ ਗੰਮ ਗੁਤਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨਿਹਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਣੇ ਜੀਉ ਪ੍ਰਮਾਣ ਮਿਲਣੇ ਕੀ ਇਹ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਪਤਾਸੀ ਅਨੰਦ ਖਸਮ ਕੈ ਪਾਣੀ ਜੀਉ ਮੋਜ ਮਹੱਲਾ ਪੰਜਮਾ ਸਭੇ ਸੁਖ ਭਈ ਪ੍ਰਭ ਤੁਠੇ ਗੁਰਪੂਰੇ ਕੇ ਚਰਨ ਮਨ ਉਠੇ ਸਹਿ ਸਮਾਦ ਲਗੀ ਲਿਵ ਅੰਤਰ ਸੂਰ ਸੋਈ ਜਾਣੇ ਜੀਉ ਗੰਮ ਗੁਚਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪ ਛਾਨੇ ਜੀਉ ਪ੍ਰਮਾਣ ਮਿਲਨੇ ਕੀ ਇਹ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਤਾਸੀ ਅਨੰਦ ਖਸਮ ਕੈ ਪਾਣੀ ਜੀਓ ਮੌਜ ਮਹੱਲਾ ਪੰਜਮਾ ਸਭੇ ਸੁਖ ਭਈ ਪ੍ਰਭ ਤੁਠੇ ਗੁਰਪੂਰੇ ਕੇ ਚਰਨ ਮਨ ਉਠੇ ਸਹਿ ਸਮਾਦ ਲੱਗੀ ਨਿਵੰਤਰ ਸੂਰ ਸੋਈ ਜਾਣੇ ਜੀਓ ਗੰਮ ਗੁਚਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਣੇ ਜੀਓ ਪ੍ਰ ਮਿਲਣੇ ਕੀ ਇਹੇ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤਰਵਤਾਸੀ ਅਨੰਦ ਖਸਮ ਕੈ ਪਾਣੀ ਜੀਓ ਮੌਜ ਮਹੱਲਾ ਪੰਜਵਾ ਸਭੇ ਸੁਖ ਭਈ ਪ੍ਰਵਤੁਠੇ ਗੁਰਪੂਰੇ ਕੇ ਚਰਨ ਮਨ ਰੁਠੇ ਸਹਿ ਸਮਾਦ ਲਗੀ ਲਿਵੰਤਰ ਸੂਰਸ ਸੋਈ ਜਾਣੇ ਜੀਓ ਗੰਮ ਗੁਤਰ ਸਾਹਿਬ ਮੇਰਾ ਕਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਣੇ ਜੀਓ ਪ੍ਰਮਾਣ ਲੈ ਕੇ ਇਹੇ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਤਾਸੀ ਅਨੰਦ ਖਸਮ ਕਹਿ ਪਾਣੀ ਜੀਓ ਮੌਜ ਮਹੱਲਾ ਪੰਜਮਾ ਸਭੇ ਸੁਖ ਭਈ ਪ੍ਰਵਤੁਠੇ ਗੁਰਪੂਰੇ ਕੇ ਚਨ ਮਨ ਉਠੇ ਸਹਿ ਸਮਾਦ ਲੱਗੀ ਲਿਵੰਤਰ ਸੂਰ ਸੋਈ ਜਾਣੇ ਜੀਉ ਗੰਮਉ ਗੁਚਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰੜਾ ਆਪਛਾਣੇ ਜੀਉ ਪ੍ਰਮੇਲਣੇ ਕੀ ਇਹੇ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਪਤਾਸੇ ਅਨੰਦ ਖਸਮ ਕਹਿ ਪਾਣੇ ਜੀਉ ਮੋਜ ਮਹੱਲਾ ਪੰਜਮਾ ਸਭੇ ਸੁਖ ਭਈ ਪ੍ਰਭ ਤੁਠੇ ਗੁਰਪੂਰੇ ਕੇ ਚਰਨ ਮਨ ਉਠੇ ਸਹਿ ਸਮਾਦ ਲਗੀ ਲਿਵੰਤਰ ਸੂਰ ਸੋਈ ਜਾਣੇ ਜੀਉ ਗੰਮਉ ਗੁਚਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰੜਾ ਆਪਛਾਣੇ ਜੀਉ ਪ੍ਰਮੇਲਣੇ ਕੀ ਇਹੇ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਤਾਸੀ

ਸਹਿ ਸੰਤੋਸ਼ ਸਦਾ ਤ੍ਰਿਤਾਸੀ ਅਨੰਦ ਖਸਮ ਕਹਿ ਪਾਣੀ ਜੀਉ ਮੋਜ ਮਹੱਲਾ ਪੰਜਮਾ ਸਭੇ ਸੁਖ ਭਈ ਪ੍ਰਭ ਤੁਠੇ ਗੁਰਪੂਰੇ ਕੇ ਚਰਨ ਮਨ ਉਠੇ ਸਹਿ ਸਮਾਦ ਲੱਗੀ ਲਿਵ ਅੰਤਰ ਸੂਰ ਸੋਈ ਜਾਣੇ ਜੀਉ ਗੰਮਉ ਗੁਤਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪ ਜਾਣੇ ਜੀਉ ਪ੍ਰਮਾਣ ਮਿਲਨੇ ਕੀ ਇਹ ਨਿਸ਼ਾਨੀ ਮਨ ਇਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਤਾਸੀ ਅਨੰਦ ਖਸਮ ਕੈ ਪਾਣੀ ਜੀਉ ਮੌਜ ਮਹੱਲਾ ਪੰਜਮਾ ਸਭੇ ਸੁਖ ਭਈ ਪ੍ਰਭ ਤੁਠੇ ਗੁਰਪੂਰੇ ਕੇ ਚਰਨ ਮਨ ਉਠੇ ਸਹਿ ਸਮਾਧ ਲਗੀ ਨਿਵੰਤਰ ਸੂਰ ਸੋਈ ਜਾਣੇ ਜੀਉ ਗੰਮਉ ਗੁਚਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨਿਹਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਨੇ ਜੀਉ ਪ੍ਰਮਾਣ ਲੇ ਕੀ ਇਹ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਪਤਾਸੀ ਅਨੰਦ ਖਸਮ ਕੈ ਪਾਣੀ ਜੀਉ ਮੋਜ ਮਹੱਲਾ ਪੰਜਮਾ ਸਭੇ ਸੁਖ ਭਈ ਪ੍ਰਭ ਤੁੱਠੇ ਗੁਰਪੂਰੇ ਕੇ ਚਨ ਮਨ ਉੱਠੇ ਸਹਿ ਸਮਾਦ ਲਗੀ ਲਿਵੰਤਰ ਸੂਰ ਸੋਈ ਜਾਣੇ ਜੀਉ ਗੰਮਉ ਗੁਤਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਣੇ ਜੀਓ ਪ੍ਰਮਾਣ ਲੈ ਕੀ ਇਹੇ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤਰਤਾਸੀ ਅਨੰਦ ਖਸਮ ਕੈ ਪਾਣੀ ਜੀਓ ਮੋਜ ਮਹੱਲਾ ਪੰਜਮਾ ਸਭੇ ਸੁਖ ਭਈ ਪ੍ਰਵਤੁਠੇ ਗੁਰਪੂਰੇ ਕੇ ਚਨ ਮਨ ਉਠੇ ਸਹਿ ਸਮਾਦ ਲਗੀ ਨਿਵੰਤਰ ਸੂਰ ਸੋਈ ਜਾਣੇ ਜਿਉ ਗੰਮ ਗੁਤਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਣੇ ਜਿਉ ਪ੍ਰਮੇਲਣੇ ਕੀ ਇਹੇ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤਰਵਤਾਸੀ ਅਨੰਦ ਖਸਮ ਕਹਿ ਪਾਣੀ ਜਿਉ ਮੋਜ ਮਹੱਲਾ ਪੰਜਮਾ ਸਭੇ ਸੁਖ ਭਈ ਪ੍ਰਭ ਤੁੱਠੇ ਗੁਰਪੂਰੇ ਕੇ ਚਰਨ ਮਨ ਉਠੇ ਸਹਿ ਸਮਾਦ ਲਗੀ ਲਿਵੰਤਰ ਸੂਰ ਸੋਈ ਜਾਣੇ ਜੀਉ ਗੰਮ ਗੁਤਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਣੇ ਜੀਉ ਪ੍ਰਮੇਲਣੇ ਕੀ ਇਹੇ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤਰਵਤਾਸੀ अनंद कसम कै पाणे जियौ मौज महल्ला पजमा सबे सुख पै प्रभु तुठे गुरु पूरे के, के चरण मन उठे सह समाद लगी निवांतर सूर सई जाने जियौ गम्म गुचर साहिब मेरा काट-कट अंतर वरते नेरा सदा अलप्त जीका दाता को बिरडा आप शाणे जियौ प्रमिलने की एही निशानी मन एको सच्चा हुकुम पशानी ਸਹਿ ਸੰਤੋਸ਼ ਸਦਾ ਤ੍ਰਿਵਿਤਾਸੇ ਅਨੰਦ ਖਸਮ ਕਹਿ ਪਾਣੀ ਜੀਉ ਮੌਜ ਮਹੱਲਾ ਪੰਜਮਾ ਸਭੇ ਸੁਖ ਭਈ ਪ੍ਰਭ ਤੁਠੇ ਗੁਰਪੂਰੇ ਕੇ ਚਰਨ ਮਲ ਉਠੇ ਸਹਿ ਸਮਾਧ ਲਗੀ ਲਿਵੰਤਰ ਸੂਰਸ ਸੋਈ ਜਾਣੇ ਜੀਉ ਗੰਮ ਗੁਤਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਣੇ ਜੀਉ ਪ੍ਰਮ ਮਿਲਨੇ ਕੀ ਇਹੇ ਨਿਸ਼ਾਨੀ ਮਨ ਇਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਵਤਾਸੀ ਅਨੰਦ ਖਸਮ ਕੈ ਪਾਣੀ ਜੀਉ ਮੌਜ ਮਹੱਲਾ ਪੰਜਮਾ ਸਭੇ ਸੁਖ ਭਈ ਪ੍ਰਭ ਤੁਠੇ ਗੁਰਪੂਰੇ ਕੇ ਚਰਨ ਮਲ ਰੂਠੇ ਸਹਿ ਸਮਾਦ ਲਗੀ ਨਿਵੰਤਰ ਸੂਰ ਸੋਈ ਜਾਣੇ ਜੀਉ ਗੰਮ ਗੁਤਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਨੇ ਜੀਉ ਪ੍ਰਮੇਲਣੇ ਕੀ ਇਹ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਪਤਾਸੀ ਅਨੰਦ ਖਸਮ ਕੈ ਪਾਣੀ ਜੀਓ ਮੌਜ ਮਹੱਲਾ ਪੰਜਮਾ ਸਭੇ ਸੁਖ ਭਈ ਪ੍ਰਭ ਤੁਠੇ ਗੁਰਪੂਰੇ ਕੇ ਚਰਨ ਮਨ ਉਠੇ ਸਹਿ ਸਮਾਦ ਲਗੀ ਲਿਵੰਤਰ ਸੂਰ ਸੋਈ ਜਾਣੇ ਜੀਓ ਗੰਮ ਗੁਤਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਣੇ ਜੀਓ ਪ੍ਰਮਾਣ ਲੈ ਕੀ ਇਹੇ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਪਤਾਸੀ ਅਨੰਦ ਖਸਮ ਕੈ ਪਾਣੀ ਜੀਓ ਮੌਜ ਮਹੱਲਾ ਪੰਜਵਾ ਸਭੇ ਸੁਖ ਭਈ ਪ੍ਰਭ ਤੁਪਟੇ ਗੁਰਪੂਰੇ ਕੇ ਚਰਨ ਮਨ ਉਠੇ ਸਹਿ ਸਮਾਦ ਲਗੀ ਨਿਵੰਤਰ ਸੂਰ ਸੋਈ ਜਾਣੇ ਜੀਓ ਗੰਮ ਗੁਤਰ ਸਾਹਿਬ ਮੇਰਾ ਕਟ ਕਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਣੇ ਜੀਓ ਪ੍ਰ ਮਿਲਣੇ ਕੀ ਇਹੇ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤਰਵਤਾਸੇ ਅਨੰਦ ਖਸਮ ਕੈ ਪਾਣੀ ਜੀਓ ਮੌਜ ਮਹੱਲਾ ਪੰਜਵਾ ਸਭੇ ਸੁਖ ਭਏ ਪ੍ਰਭ ਤੁਪਤੇ ਗੁਰਪੂਰੇ ਕੇ ਚਰਨ ਮੰਨ ਉਠੇ ਸਹਿ ਸਮਾਦ ਲਗੀ ਨਿਵੰਤਰ ਸੂਰ ਸੋਈ ਜਾਣੇ ਜੀਉ ਗੰਮ ਗੁਤਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਣੇ ਜੀਉ ਪ੍ਰਮਾਣ ਲੈਣ ਕੀ ਇਹੇ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਪਤਾਸੇ ਅਨੰਦ ਕਸਮ ਕਹਿ ਪਾਣੀ ਜੀਉ ਮੋਜ ਮਹੱਲਾ ਪੰਜਾਂ ਸੱਬੇ ਸੁਖ ਭਈ ਪ੍ਰਭ ਤੁੱਠੇ ਗੁਰਪੂਰੇ ਕੇ ਚਰਨ ਮਨ ਉੱਠੇ ਸਹਿ ਸਮਾਦ ਲਗੀ ਨਿਵੰਤਰ ਸੂਰ ਸੋਈ ਜਾਣੇ ਜੀਉ ਗੰਮ ਗੁਤਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਣੇ ਜੀਉ ਪ੍ਰਮਾਣ ਮਿਲਨੇ ਕੀ ਇਹੇ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਵਤਾਸੀ

ਸਹਿ ਸੰਤੋਖ ਸਦਾ ਤ੍ਰਿਵਿਤਾਸੇ ਅਨੰਦ ਖਸਮ ਕਹਿ ਪਾਣੀ ਜੀਉ ਮੌਜ ਮਹੱਲਾ ਪੰਜਵਾ ਸਭੇ ਸੁਖ ਭਈ ਪ੍ਰਭ ਤੁਠੇ ਗੁਰਪੂਰੇ ਕੇ ਚਰਨ ਮਲ ਉਠੇ ਸਹਿ ਸਮਾਧ ਲਗੀ ਲਿਵੰਤਰ ਸੂਰ ਸੋਈ ਜਾਣੇ ਜੀਉ ਗੰਮ ਗੁਤਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਣੇ ਜੀਉ ਪ੍ਰਾ ਮਿਲਨੇ ਕੀ ਇਹੇ ਨਿਸ਼ਾਨੀ ਮਨ ਇਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਵਿਤਾਸੀ ਅਨੰਦ ਖਸਮ ਕੈ ਪਾਣੀ ਜੀਉ ਮੌਜ ਮਹੱਲਾ ਪੰਜਵਾ ਸਭੇ ਸੁਖ ਭੈ ਪ੍ਰਵਤੁਠੇ ਗੁਰਪੂਰੇ ਕੇ ਚਰਨ ਮਲ ਉਠੇ ਸਹਿ ਸਮਾਦ ਲਗੀ ਨਿਵੰਤਰ ਸੂਰਸ ਸੋਈ ਜਾਣੇ ਜੀਉ ਗੰਮ ਗੁਤਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨਿਹਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਨੇ ਜੀਉ ਰਾ ਮਿਲਣੇ ਕੀ ਇਹ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਪਤਾਸੇ ਅਨੰਦ ਖਸਮ ਕਹਿ ਪਾਣੀ ਜੀਉ ਮੋਜ ਮਹੱਲਾ ਪੰਜਮਾ ਸਭੇ ਸੁਖ ਪਈ ਪ੍ਰਭ ਤੁੱਠੇ ਗੁਰਪੂਰੇ ਕੇ ਚਨ ਮਨ ਉਠੇ ਸਹਿ ਸਮਾਦ ਲੱਗੀ ਲਿਵ ਅੰਤਰ ਸੂਰ ਸੋਈ ਜਾਣੇ ਜੀਉ ਗੰਮਉ ਗੁਤਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਣੇ ਜੀਓ ਪ੍ਰ ਮਿਲਣੇ ਕੀ ਇਹੇ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤਰਵਤਾਸੀ ਅਨੰਦ ਖਸਮ ਕੈ ਪਾਣੀ ਜੀਓ ਮੌਜ ਮਹੱਲਾ ਪੰਜਵਾ ਸਭੇ ਸੁਖ ਭਏ ਪ੍ਰਭ ਤੁੱਠੇ ਗੁਰਪੂਰੇ ਕੇ ਚਰਨ ਮਨ ਉੱਠੇ ਸਹਿ ਸਮਾਦ ਲਗੀ ਲਿਵੰਤਰ ਸੂਰ ਸੋਈ ਜਾਣੇ ਜੀਓ ਗੰਮ ਗੁਤਰ ਸਾਹਿਬ ਮੇਰਾ ਕਟ ਕਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਣੇ ਜੀਓ ਪ੍ਰ ਮਿਲਣੇ ਕੀ ਇਹੇ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਪਤਾਸੇ ਅਨੰਦ ਕਸਮ ਕਹਿ ਪਾਣੇ ਜੀਓ ਮੌਜ ਮਹੱਲਾ ਪੰਜਮਾ ਸਭੇ ਸੁਖ ਭਏ ਪ੍ਰਵਤੁਠੇ ਗੁਰਪੂਰੇ ਕੇ ਚਲਨ ਮਨ ਉਠੇ ਸਹਿ ਸਮਾਦ ਲਗੀ ਨਿਵੰਤਰ ਸੂਰ ਸੋਈ ਜਾਣੇ ਜੀਉ ਗੰਮ ਗੁਤਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਣੇ ਜੀਉ ਪ੍ਰਾ ਮਿਲਨੇ ਕੀ ਇਹੇ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਪਤਾਸੀ ਅਨੰਦ ਕਸਮ ਕਹਿ ਪਾਣੀ ਜੀਉ ਮੋਜ ਮਹੱਲਾ ਪੰਜਮਾ ਸੱਬੇ ਸੁਖ ਭਈ ਪ੍ਰਭ ਤੁੱਠੇ ਗੁਰਪੂਰੇ ਕੇ ਚਰਨ ਮਨ ਉਠੇ ਸਹਿ ਸਮਾਦ ਲਗੀ ਲਿਵੰਤਰ ਸੂਰ ਸੋਈ ਜਾਣੇ ਜੀਉ ਗੰਮ ਗੁਤਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਣੇ ਜੀਉ ਪ੍ਰਾ ਮਿਲਨੇ ਕੀ ਇਹੇ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਵਤਾਸੇ

ਸਹਿ ਸੰਤੋਖ ਸਦਾ ਤ੍ਰਿਵਿਤਾਸੀ ਅਨੰਦ ਖਸਮ ਕਹਿ ਪਾਣੀ ਜੀਓ ਮੌਜ ਮਹੱਲਾ ਪੰਜਵਾ ਸਭੇ ਸੁਖ ਭਈ ਪ੍ਰਭ ਤੁਠੇ ਗੁਰਪੂਰੇ ਕੇ ਚਰਨ ਮਨ ਉਠੇ ਸਹਿ ਸਮਾਦ ਲਗੀ ਲਿਵੰਤਰ ਸੂਰਸ ਸੋਈ ਜਾਣੇ ਜੀਓ ਗੰਮ ਗੁਤਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਣੇ ਜੀਓ ਪ੍ਰਾ ਮਿਲਨੇ ਕੀ ਇਹੇ ਨਿਸ਼ਾਨੀ ਮਨ ਇਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਤਾਸੀ ਅਨੰਦ ਕਸਮ ਕੈ ਪਾਣੀ ਜੀਉ ਮੌਜ ਮਹੱਲਾ ਪੰਜਮਾ ਸਭੇ ਸੁਖ ਭਈ ਪ੍ਰਵਤੁਠੇ ਗੁਰਪੂਰੇ ਕੇ ਚਰਨ ਮਨ ਉਠੇ ਸਹਿ ਸਮਾਦ ਲਗੀ ਲਿਵੰਤਰ ਸੂਰਸ ਸੋਈ ਜਾਣੇ ਜੀਉ ਗੰਮਉ ਗੁਤਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਵਿਰਣਾ ਆਪਛਾਨੇ ਜੀਉ ਪ੍ਰਮੇਲਣੇ ਕੀ ਇਹ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਪਤਾਸੀ ਅਨੰਦ ਕਸਮ ਕੈ ਪਾਣੀ ਜੀਉ ਮੌਜ ਮਹੱਲਾ ਪੰਜਵਾ ਸਭੇ ਸੁਖ ਭੈ ਪ੍ਰਵਤੁਠੇ ਗੁਰਪੂਰੇ ਕੇ ਚਰਨ ਮਨ ਉਠੇ ਸਹਿ ਸਮਾਦ ਲਗੀ ਲਿਵੰਤਰ ਸੂਰ ਸੋਈ ਜਾਣੇ ਜੀਉ ਗੰਮ ਗੁਚਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਣੇ ਜੀਓ ਪ੍ਰਮਾਣ ਲੈ ਕੀ ਇਹੇ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਪਤਾਸੀ ਅਨੰਦ ਖਸਮ ਕਹਿ ਪਾਣੀ ਜੀਓ ਮੌਜ ਮਹੱਲਾ ਪੰਜਵਾ ਸਭੇ ਸੁਖ ਭਈ ਪ੍ਰਭ ਤੁਪਟੇ ਗੁਰਪੂਰੇ ਕੇ ਚਰਨ ਮਨ ਉਠੇ ਸਹਿ ਸਮਾਦ ਲਗੀ ਲਿਵੰਤਰ ਸੂਰ ਸੋਈ ਜਾਣੇ ਜੀਓ ਗੰਮ ਗੁਤਰ ਸਾਹਿਬ ਮੇਰਾ ਕਟ ਕਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਣੇ ਜੀਓ ਪ੍ਰ ਮਿਲਣੇ ਕੀ ਇਹੇ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਪਤਾਸੀ ਅਨੰਦ ਕਸਮ ਕੈ ਪਾਣੀ ਜੀਓ ਮੌਜ ਮਹੱਲਾ ਪੰਜਵਾ ਸਭੇ ਸੁਖ ਭਏ ਪ੍ਰਵਤੁਠੇ ਗੁਰਪੂਰੇ ਕੇ ਚਲਨ ਮਨ ਉਠੇ ਸਹਿ ਸਮਾਦ ਲਗੀ ਨਿਵੰਤਰ ਸੂਰ ਸੋਈ ਜਾਣੇ ਜੀਉ ਗੰਮ ਗੁਤਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਣੇ ਜੀਉ ਪ੍ਰਮਾਣ ਲੈ ਕੀ ਇਹੇ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਪਤਾਸੇ ਅਨੰਦ ਖਸਮ ਕੈ ਪਾਣੀ ਜੀਉ

ਸਹਿ ਸੰਤੋਸ਼ ਸਦਾ ਤ੍ਰਿਵਿਤਾਸੇ ਅਨੰਦ ਕਸਮ ਕੈ ਪਾਣੀ ਜੀਓ ਮੋਜ ਮਹੱਲਾ ਪੰਜਵਾ ਸਭੇ ਸੁਖ ਭਏ ਪ੍ਰਭ ਤੁਠੇ ਗੁਰਪੂਰੇ ਕੇ ਚਰਨ ਮਲ ਉਠੇ ਸਹਿ ਸਮਾਦ ਲਗੀ ਲਿਵੰਤਰ ਸੂਰ ਸੋਈ ਜਾਣੇ ਜੀਓ ਗੰਮ ਗੁਤਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਣੇ ਜੀਓ ਪ੍ਰਾ ਮਿਲਨੇ ਕੀ ਇਹੇ ਨਿਸ਼ਾਨੀ ਮਨ ਇਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਤਾਸੀ ਅਨੰਦ ਕਸਮ ਕੈ ਪਾਣੀ ਜੀਉ ਮੌਜ ਮਹੱਲਾ ਪੰਜਮਾ ਸਭੇ ਸੁਖ ਪਈ ਪ੍ਰਭ ਤੁੱਠੇ ਗੁਰਪੂਰੇ ਕੇ ਚਰਨ ਮਲ ਉੱਠੇ ਸਹਿ ਸਮਾਦ ਲੱਗੀ ਲਿਵੰਤਰ ਸੂਰ ਸੋਈ ਜਾਣੇ ਜੀਉ ਗੰਮਉ ਗੁਚਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਨੇ ਜੀਉ ਪ੍ਰਮੇੜਨੇ ਕੀ ਇਹੇ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਵਤਾਸੀ ਅਨੰਦ ਕਸਮ ਕੈ ਪਾਣੀ ਜੀਉ ਮੌਜ ਮਹੱਲਾ ਪੰਜਮਾ ਸਭੇ ਸੁਖ ਭਏ ਪ੍ਰਭ ਤੁੱਠੇ ਗੁਰਪੂਰੇ ਕੇ ਚਰਨ ਮੰਨ ਉੱਠੇ ਸਹਿ ਸਮਾਦ ਲਗੀ ਲਿਵੰਤਰ ਸੂਰ ਸੋਈ ਜਾਣੇ ਜੀਉ ਗੰਮ ਗੁਤਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਣੇ ਜੀਓ ਪ੍ਰ ਮਿਲਣੇ ਕੀ ਇਹੇ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਤਾਸੀ ਅਨੰਦ ਖਸਮ ਕਹਿ ਪਾਣੇ ਜੀਓ ਮੌਜ ਮਹੱਲਾ ਪੰਜਮਾ ਸਭੇ ਸੁਖ ਭਈ ਪ੍ਰਵਤੁਠੇ ਗੁਰਪੂਰੇ ਕੇ ਚਰਨ ਮਨ ਉਠੇ ਸਹਿ ਸਮਾਦ ਲੱਗੀ ਲਿਵੰਤਰ ਸੂਰ ਸੋਈ ਜਾਣੇ ਜੀਓ ਗੰਮ ਗੁਤਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀ ਕਾ ਦਾਤਾ ਕੋ ਵਿਰੜਾ ਆਪ ਛਾਣੇ ਜੀਓ ਪਰ ਮਿਲਨੇ ਕੀ ਇਹ ਨਿਸ਼ਾਨੀ ਮਨ ਇਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਵਤਾਸੇ ਅਨੰਦ ਖਸਮ ਕੈ ਪਾਣੇ ਜੀਓ ਮਾਜ ਮਹੱਲਾ ਪੰਜਵਾਂ ਸਭੇ ਸੁਖ ਭਏ ਪ੍ਰਵਤੁੱਠੇ ਗੁਰਪੂਰੇ ਕੇ ਚਲਨ ਮਨ ਉਠੇ ਸਹਿ ਸਮਾਦ ਲਗੀ ਲਿਵੰਤਰ ਸੂਰ ਸੋਈ ਜਾਣੇ ਜਿਉ ਗੰਮਉ ਗੁਤਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਣੇ ਜਿਉ ਪ੍ਰਮਾਣ ਲੈ ਕੀ ਇਹੇ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਤਾਸੀ ਅਨੰਦ ਕਸਮ ਕਹਿ ਪਾਣੀ ਜਿਉ ਮੋਜ ਮਹੱਲਾ ਪੰਜਮਾ ਸਭੇ ਸੁਖ ਭਏ ਪ੍ਰਭ ਤੁੱਠੇ ਗੁਰਪੂਰੇ ਕੇ ਚਰਨ ਮਲ ਉਠੇ ਸਹਿ ਸਮਾਦ ਲਗੀ ਲਿਵੰਤਰ ਸੂਰ ਸੋਈ ਜਾਣੇ ਜੀਉ ਗੰਮ ਗੁਤਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਣੇ ਜੀਉ ਪ੍ਰਮਾਣ ਲੈ ਕੀ ਇਹੇ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਤਾਸੀ

ਸਹਿ ਸੰਤੋਖ ਸਦਾ ਤਰਵਤਾਸੇ ਅਨੰਦ ਖਸਮ ਕੈ ਪਾਣੀ ਜੀਉ ਮਾਜ ਮਹੱਲਾ ਪੰਜਮਾ ਸਭੇ ਸੁਖ ਪਏ ਪ੍ਰਭ ਤੁਠੇ ਗੁਰਪੂਰੇ ਕੇ ਚਰਨ ਮਨ ਉਠੇ ਸਹਿ ਸਮਾਦ ਲੱਗੀ ਲਿਵੰਤਰ ਸੂਰਸ ਸੋਈ ਜਾਣੇ ਜੀਉ ਗਮ ਗੁਚਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੇਰਾ ਸਦਾ ਅਲਿਪਤ ਜੀ ਕਾ ਦਾਤਾ ਕੋ ਵਿਰਣਾ ਆਪ ਛਾਣੇ ਜੀਉ ਪ੍ਰਮਿਲਨੇ ਕੀ ਇਹ ਨਿਸ਼ਾਨੀ ਮਨ ਇਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਤਾਸੀ ਅਨੰਦ ਕਸਮ ਕੈ ਪਾਣੀ ਜੀਉ ਮੌਜ ਮਹੱਲਾ ਪੰਜਮਾ ਸਭੇ ਸੁਖ ਭਈ ਪ੍ਰਵਤੁਠੇ ਗੁਰਪੂਰੇ ਕੇ ਚਰਨ ਮਨ ਉਠੇ ਸਹਿ ਸਮਾਦ ਲਗੀ ਲਿਵ ਅੰਤਰ ਸੂਰ ਸੋਈ ਜਾਣੇ ਜੀਉ ਗੰਮਉ ਗੁਤਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਵਿਰਣਾ ਆਪਛਾਨੇ ਜੀਉ ਪ੍ਰਮੇੜਲੇ ਕੀ ਇਹ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਪਤਾਸੇ ਅਨੰਦ ਕਸਮ ਕੈ ਪਾਣੀ ਜੀਉ ਮੌਜ ਮਹੱਲਾ ਪੰਜਵਾ ਸਭੇ ਸੁਖ ਭਏ ਪ੍ਰਭ ਤੁਪਕੇ ਗੁਰਪੂਰੇ ਕੇ ਚਰਨ ਮੰਨ ਉਠੇ ਸਹਿ ਸਮਾਦ ਲਗੀ ਲਿਵੰਤਰ ਸੂਰ ਸੋਈ ਜਾਣੇ ਜੀਉ ਗੰਮ ਗੁਤਰ ਸਾਹਿਬ ਮੇਰਾ ਘਟ ਘਟ ਅੰਤਰ ਵਰਤੇ ਨੀਰਾ ਸਦਾ ਅਲਿਪਤ ਜੀਗਾ ਦਾਤਾ ਕੋ ਬਿਰਣਾ ਆਪਛਾਣੇ ਜੀਓ ਪ੍ਰਮਾਣ ਲੈ ਕੀ ਇਹੇ ਨਿਸ਼ਾਨੀ ਮਨ ਇੱਕੋ ਸੱਚਾ ਹੁਕਮ ਪਛਾਨੀ ਸਹਿ ਸੰਤੋਖ ਸਦਾ ਤ੍ਰਿਪਤਾਸੀ ਅਨੰਦ ਖਸਮ ਕੈ ਪਾਣੀ ਜੀਓ ਮੌਜ ਮਹੱਲਾ ਪੰਜਵਾ ਸਭੇ ਸੁਖ ਭਏ ਪ੍ਰਭ ਤੁਪਕੇ ਗੁਰਪੂਰੇ ਕੇ ਚਰਨ ਮਨ ਰੂਪੇ ਸਹਿ ਸਮਾਦ ਲਗੀ ਲਿਵੰਤਰ ਸੂਰ ਸੋਈ ਜਾਣੇ ਜੀਓ